60 ਸਾਲ ਦੀ ਉਮਰ 'ਚ ਲਾੜੀ ਬਣੀ ਇਹ Actress. Facebook ਉੱਤੇ ਇਸ ਅਦਾਕਾਰਾ ਨੇ ਦਿੱਤਾ ਕਿਸੇ ਨੂੰ ਦਿਲ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਅੱਜ ਅਸੀਂ ਗੱਲ ਕਰਾਂਗੇ ਇਸ Actress ਦੇ ਬਾਰੇ ਜਿਨ੍ਹਾਂ ਦੀ ਉਮਰ 60 ਸਾਲ ਹੈ ਤੇ ਇਹਨਾਂ ਦੇ ਵੱਲੋਂ ਇੱਕ ਗਾਣੇ ਦੇ ਬੋਲਾਂ ਨੂੰ ਸੱਚ ਕਰਕੇ ਦਿਖਾ ਦਿੱਤਾ ਗਿਆ ਕਿ ਜਬ ਪਿਆਰ ਕੀਆ ਤੋ ਡਰਨਾ ਕਿਆ। ਦਰਅਸਲ ਇਹ Actress ਦਾ ਨਾਮ Suhasini Mulay ਹੈ, ਜੋ ਕਿ ਇੱਕ ਟਾਈਮ ਦੇ ਉੱਤੇ ਫਿਲਮਾਂ ਤੇ ਟੀਵੀ ਜਗਤ ਦੇ ਵਿੱਚ ਕਾਫੀ ਜ਼ਿਆਦਾ ਐਕਟਿਵ ਸੀਗੇ। ਇਹਨਾਂ ਦੀ ਅਦਾਕਾਰੀ ਨੂੰ ਹਰ ਕਿਸੇ ਵੱਲੋਂ ਬਹੁਤ ਪਸੰਦ ਕੀਤਾ ਗਿਆ ਸੀ, ਪਰ ਦੱਸ ਦਈਏ ਕਿ ਇਹਨਾਂ ਦੇ ਵੱਲੋਂ ਵਿਆਹ ਨਹੀਂ ਕਰਵਾਇਆ ਗਿਆ ਸੀ ਤੇ ਹੁਣ 60 ਸਾਲ ਦੀ ਉਮਰ ਦੇ ਵਿੱਚ ਇਹਨਾਂ ਦੇ ਵੱਲੋਂ ਜੋ ਆ ਫੇਰੇ ਲਏ ਗਏ ਤੇ ਹਰ ਕੋਈ ਇਸ ਨੂੰ ਦੇਖ ਕੇ ਹੈਰਾਨ ਵੀ ਹੋ ਰਿਹਾ ਹੈ ਤੇ ਕਈਆਂ ਦੇ ਵੱਲੋਂ ਜੋ ਕਿ ਇਹਨਾਂ ਨੂੰ ਮੁਬਾਰਕਾਂ ਵੀ ਦਿੱਤੀਆਂ ਜਾ ਰਹੀਆਂ ਨੇ। Suhasini Mulay ਆਪਣੇ ਟਾਈਮ ਦੀ ਫੇਮਸ Actress ਰਹਿ ਚੁੱਕੇ ਨੇ ਤੇ ਉਹਨਾਂ ਦੇ ਵੱਲੋਂ ਜੋ ਆ Facebook ਦੇ ਉੱਤੇ ਉਹਨਾਂ ਨੂੰ ਉਹਨਾਂ ਦਾ ਵਨ ਐਂਡ ਓਨਲੀ ਮਿਲ ਚੁੱਕੇ ਨੇ। ਉਹਨਾਂ ਦੇ ਵਿਆਹ ਦੀ ਤਸਵੀਰਾਂ ਸੋਸ਼ਲ ਮੀਡੀਆ ਉੱਤੇ, ਇੰਟਰਨੈਟ ਉੱਤੇ ਖੂਬ ਵਾਇਰਲ ਹੋ ਰਹੀਆਂ ਨੇ। ਇੱਕ ਚੈਨਲ ਦੇ ਨਾਲ ਗੱਲਬਾਤ ਕਰਦਿਆਂ Suhasini Mulay ਨੇ ਆਪਣੀ ਪ੍ਰੇਮ ਕਹਾਣੀ ਦੱਸੀ। ਉਹਨਾਂ ਕਿਹਾ ਕਿ ਮੈਂ ਆਪਣੇ ਪਤੀ ਨੂੰ Facebook ਉੱਤੇ ਮਿਲੀ ਸੀ। ਮੈਨੂੰ ਸੋਸ਼ਲ ਮੀਡੀਆ ਦਾ ਹੀ ਯੂਜ਼ ਕਰਨਾ ਜ਼ਿਆਦਾ ਪਸੰਦ ਨਹੀਂ ਹੈ, ਪਰ ਇੱਕ ਦੋਸਤ ਨੇ ਉਸ ਨੂੰ ਇੱਕ ਅਕਾਊਂਟ ਬਣਾਉਣ ਦੀ ਸਲਾਹ ਦਿੱਤੀ ਸੀ। ਇੱਥੋਂ ਹੀ Suhasini Mulay ਨੇ Facebook ਵਿੱਚ ਐਂਟਰੀ ਲਈ। Facebook ਉੱਤੇ ਉਹਨਾਂ ਦੀ ਮੁਲਾਕਾਤ ਅਤੁਲ ਗੁਰਟੂ ਦੇ ਨਾਲ ਹੋਈ ਸੀ, ਜੋ ਕਿ ਇੱਕ ਭੌਤਿਕ ਵਿਗਿਆਨੀ ਹਨ। ਅਦਾਕਾਰਾ ਨੇ ਕਿਹਾ, ਮੈਨੂੰ ਵਿਗਿਆਨ ਦੇ ਵਿੱਚ ਕੁਝ ਜ਼ਿਆਦਾ ਇੰਟਰਸਟ ਨਹੀਂ ਸੀ, ਮੇਰਾ ਉਹਨਾਂ ਵੱਲ ਝੁਕਾਅ ਹੋ ਗਿਆ। ਇੱਥੋਂ ਹੀ ਦੋਵਾਂ ਦੀ ਗੱਲਬਾਤ ਸ਼ੁਰੂ ਹੋ ਗਈ। ਇੱਕ ਦਿਨ ਅਤੁਲ ਨੇ ਅਦਾਕਾਰਾ ਨੂੰ ਪੁੱਛਿਆ ਕਿ ਮੈਂ ਤੁਹਾਡਾ ਮੋਬਾਈਲ ਨੰਬਰ ਲੈ ਸਕਦਾ? Actress ਨੇ ਜਵਾਬ ਦਿੱਤਾ, ਚੰਗੀਆਂ ਕੁੜੀਆਂ ਸਟ੍ਰੇਂਜਰਸ ਨੂੰ ਮੋਬਾਈਲ ਨੰਬਰ ਸ਼ੇਅਰ ਨਹੀਂ ਕਰਦੀਆਂ। 60 ਸਾਲ ਦੀ ਉਮਰ ਵਿੱਚ ਵਿਆਹ ਕਰਵਾਇਆ। ਹੌਲੀ-ਹੌਲੀ Suhasini Mulay ਅਤੇ ਅਤੁਲ ਦਾ ਰਿਸ਼ਤਾ ਇੰਨਾ ਡੂੰਘਾ ਹੋ ਗਿਆ ਕਿ ਕਈ ਸਵਾਲ ਜਵਾਬ ਤੋਂ ਬਾਅਦ ਉਹਨਾਂ ਨੇ ਵਿਆਹ ਕਰਨ ਦਾ ਫੈਸਲਾ ਲਿਆ। ਇਸ ਦੌਰਾਨ Actress ਦੇ ਦਿਮਾਗ 'ਚ ਕਈ ਸਵਾਲ ਵੀ ਉੱਠੇ ਸਨ, ਪਰ ਆਖਿਰਕਾਰ ਉਹਨਾਂ ਨੇ ਵਿਆਹ ਕਰਨ ਦਾ ਫੈਸਲਾ ਲਿਆ। ਦੋਨਾਂ ਦਾ ਵਿਆਹ 16 ਜਨਵਰੀ 2011 ਨੂੰ ਹੋਇਆ ਸੀ। ਇੱਕ ਦੂਜੇ ਨੂੰ ਮਿਲਣ ਦੇ 1.5 ਮਹੀਨੇ ਬਾਅਦ ਦੋਵਾਂ ਨੇ ਵਿਆਹ ਕਰਨ ਦਾ ਫੈਸਲਾ ਲਿਆ ਸੀ। ਹੁਣ Actress ਦੀ ਉਮਰ 74 ਸਾਲ ਹੋ ਚੁੱਕੀ ਹੈ। ਸੁਹਾਸਿਨੀ ਨੇ ਇੰਟਰਵਿਊ 'ਚ ਕਿਹਾ ਸੀ ਕਿ ਪੰਡਿਤ ਜੀ ਉਸ ਨੂੰ ਅਤੇ ਅਤੁਲ ਨੂੰ ਵਿਆਹ ਦੇ ਅੰਦਾਜ਼ 'ਚ ਇਕੱਠਿਆਂ ਦੇਖ ਕੇ ਕਾਫੀ ਜ਼ਿਆਦਾ ਹੈਰਾਨ ਹੋਏ ਸੀ। ਮਰਾਠੀ ਦੇ ਨਾਲ ਨਾਲ Suhasini Mulay ਨੇ ਹਿੰਦੀ ਨਾਟਕਾਂ ਅਤੇ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ ਹੈ। ਉਹਨਾਂ ਨੂੰ ਦਿਲ ਚਾਹਤਾ ਹੈ, ਹੁਤੂਤੂ ਲਈ ਨੈਸ਼ਨਲ ਅਵਾਰਡ ਮਿਲ ਚੁੱਕੇ ਨੇ। ਅਦਾਕਾਰਾ ਨੇ ਫਿਲਮ ਲਗਾਨ 'ਚ ਆਮਿਰ ਖਾਨ ਦੀ ਮਾਂ ਦਾ ਕਿਰਦਾਰ ਨਿਭਾਇਆ ਸੀ। ਲੋਕ ਉਹਨਾਂ ਦੀ ਐਕਟਿੰਗ ਨੂੰ ਕਾਫੀ ਜ਼ਿਆਦਾ ਪਸੰਦ ਕਰਦੇ ਨੇ ਤੇ ਹੁਣ ਉਹਨਾਂ ਦੇ ਵਿਆਹ ਨੂੰ 11 ਸਾਲ ਹੋ ਚੁੱਕੇ ਨੇ ਤੇ ਉਹਨਾਂ ਦੀ ਅਦਾਕਾਰੀ ਤੋਂ ਲੈ ਕੇ ਉਹਨਾਂ ਦੀ ਪਰਸਨਲ ਜ਼ਿੰਦਗੀ, ਪ੍ਰੋਫੈਸ਼ਨਲ ਜ਼ਿੰਦਗੀ ਦੇ ਨਾਲ ਬਹੁਤ ਸਾਰੇ ਲੋਕ ਜੋ ਆ ਬਹੁਤ ਜ਼ਿਆਦਾ ਇਨਸਪਾਇਰ ਹੁੰਦੇ ਨੇ।